ਸੋਮਵਾਰ ਨੂੰ ਲੱਗਦਾ। ਪੈਲਸ ਵਾਲੀ ਮੰਡੀ ਕੋਲੇ ਆ ਬਾਈ ਜੀ। ਦੋ ਥਾਈਂ ਮੰਡੀ ਲੱਗਦੀ ਆ, ਇੱਕ ਤਰਕਸ਼ੀਲ ਚੌਂਕ ਕੋਲੇ, ਇੱਕ ਪੈਲਸ ਕੋਲੇ, ਮੋਗਾ ਬਾਈਪਾਸ ਕੋਲੇ। ਤੇ ਆਪਾਂ ਤੁਹਾਨੂੰ ਦਿਖਾਉਣਾ ਜੀ ਅੱਜ ਦੀ ਲਾਈਵ ਚ ਘੈਂਟ ਘੈਂਟ ਕੰਡੀਸ਼ਨ ਦੇ ਟਰੈਕਟਰ ਤੇ ਉਹਨਾਂ ਦੇ ਰੇਟ ਵਗੈਰਾ ਦੱਸਦੇ ਆ, ਕੰਡੀਸ਼ਨ ਚੈੱਕ ਕਰਾਉਣੇ ਆ। ਬਣੇ ਰਹੋ ਲਾਈਵ ਨਾਲ ਐਂਡ ਤੱਕ। ਤੇ ਜੇ ਲਾਈਵ ਵਧੀਆ ਚੱਲਦਾ ਹੋਇਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਦੇਖ ਸਕਦੇ ਹੋ ਤੁਸੀਂ, ਸਾਹਮਣੇ ਟਰਾਲੀਆਂ ਚੱਲੀ ਜਾਂਦੀਆਂ ਨੇ। ਇਹ ਗੱਲਬਾਤ ਕਰਦੇ ਆ ਜੀ ਫਾਰਮ ਟਰੈਕ ਟਰੈਕਟਰ ਤੋਂ। ਫਾਰਮ ਟਰੈਕ ਆ ਗਿਆ ਜੀ 6060, ਪਾਵਰ ਸਟੀਅਰਿੰਗ ਚ, ਫੁੱਲ ਟੌਪ ਮਾਡਲ ਆ। ਜੇ ਟਾਇਰਾਂ ਦੀ ਗੱਲਬਾਤ ਕਰੀਏ, 16 ਦੇ ਟਾਇਰਾਂ 'ਚ ਆ ਗਿਆ ਜੀ। 85-90 ਪੈਸੇ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਇਹ ਬਾਕੀ ਦੇਖ ਸਕਦੇ ਹੋ ਤੁਸੀਂ, ਰੰਗ ਪੇਂਟ ਦਾ ਪੂਰਾ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਚਾਰੇ ਟਾਇਰਾਂ ਦੀ ਕੰਡੀਸ਼ਨ 85-90 ਪੈਸੇ ਦੇ ਲਗਭਗ ਹੈਗੀ ਹੈ ਜੀ। ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ। ਤੇ ਮਾਡਲ ਤੇ ਰੇਟ ਦੀ ਗੱਲਬਾਤ ਕਰਦੇ ਆ ਜੀ। ਇਹ ਆ ਗਿਆ 2014 ਮਾਡਲ, 5,15,000 ਰੁਪਇਆ ਡਿਮਾਂਡ ਆ। ਸਾਹਮਣੇ ਆ ਗਿਆ ਜੀ ਸੋਨਾਲਿਕਾ, ਸੋਨਾਲਿਕਾ DI 750 ਦਾ, ਸਾਈਡ ਗੇਅਰ ਚ। ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 80-85 ਪੈਸੇ ਦੇ ਲਗਭਗ ਤੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 60-65 ਪੈਸੇ ਦੇ ਕਰੀਬ। ਤੇ ਇਹ ਹੈਗਾ ਸਿੰਗਲ ਪੰਪ ਦੇ ਵਿੱਚ, 8 ਮਾਡਲ, 2,90,000 ਡਿਮਾਂਡ ਆ। ਸਾਹਮਣੇ ਮੈਸੀ ਆ ਗਿਆ 9500, ਖੁੱਲੇ ਡੁੱਲੇ ਪਲੇਟਫਾਰਮਾਂ 'ਚ ਆ ਗਿਆ ਜੀ ਮੈਸੀ ਤੇ ਯੂ ਪਾਈਪ ਲੱਗੀ ਹੋਈ ਆ। ਬੈਕ ਵਾਲੇ ਟਾਇਰ ਹੈਗੇ ਜੀ ਅਲਾਇੰਸ ਦੇ ਰੇਡੀਅਲ, ਹੈਵੀ ਵੇਟ ਲੱਗਿਆ ਬੈਕ ਵਾਲੇ ਸਾਈਡ ਤੇ, ਰੇਡੀਅਲ ਟਾਇਰ ਆ ਬੈਕ ਵਾਲੇ। ਫਰੰਟ ਵਾਲੇ ਟਾਇਰ ਵੀ ਦੇਖੋ ਤੁਸੀਂ, ਕੰਡੀਸ਼ਨ ਹੈਗੀ ਹੈ ਟਾਇਰਾਂ ਦੀ ਜੀ 65-70 ਦੇ ਲਗਭਗ। ਤੇ ਰੇਟ ਤੇ ਮਾਡਲ ਦੀ ਗੱਲਬਾਤ ਕਰੀਏ ਜੀ, 2018 ਮਾਡਲ ਆ, 5,15,000 ਰੁਪਈਆ ਡਿਮਾਂਡ ਕਰਦੇ ਆ ਵੀਰ ਟਰੈਕਟਰ ਦੀ। ਸਾਹਮਣੇ ਦਿਖਾਉਣੇ ਜੀ ਅਰਜਨ 605 DI। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੇ ਬੈਕ ਸਾਈਡ ਤੇ ਦੇਖ ਸਕਦੇ ਹੋ ਤੁਸੀਂ, ਹੈਵੀ ਸਾਊਂਡ ਸਿਸਟਮ ਲੱਗਿਆ ਹੋਇਆ ਤੇ ਰੰਗ ਪੇਂਟ ਦਾ ਸਾਫ ਆ ਟਰੈਕਟਰ, ਪਾਵਰ ਸਟੀਅਰਿੰਗ 'ਚ, ਫਰੰਟ ਵਾਲੇ ਰੇਡੀਅਲ ਟਾਇਰ ਆ BKT ਦੇ। 11 ਮਾਡਲ, 3,45,000 ਡਿਮਾਂਡ ਆ। ਅੱਗੇ ਤੁਹਾਨੂੰ ਦਿਖਾਉਣੇ ਆ ਜੀ ਮੈਸੀ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਮੈਸੀ ਖੜਾ ਜੀ ਪੰਜਾਬ ਨੰਬਰ 'ਚ। ਇਹ ਸਮਾਰਟ 'ਚ ਆ ਗਿਆ, ਉਹ ਸਿੰਪਲ ਮੈਸੀ ਸੀ, ਇਹ ਸਮਾਰਟ ਵਾਲਾ 9500। ਸਾਹਮਣੇ ਦੇਖ ਸਕਦੇ ਹੋ ਤੁਸੀਂ, ਬੰਪਰ ਕਿੰਨਾ ਹੈਵੀ ਲੱਗਿਆ ਹੋਇਆ। Power steering, full top model ਆ, ਸਮਾਰਟ ਮੈਸੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਟਾਇਰ ਹੈਗਾ ਜੀ MRF ਦੇ। ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 85-90 ਦੇ ਲਗਭਗ ਤੇ ਵੇਟ ਲੱਗੇ ਹੋਏ ਜੀ ਬੈਕ ਸਾਈਡ ਤੇ, ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਖੁੱਲੇ ਡੁੱਲੇ ਪਲੇਟਫਾਰਮ 'ਚ ਆ ਗਿਆ, ਦੇਖ ਸਕਦੇ ਹੋ ਤੁਸੀਂ, ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਤੇ ਸਾਹਮਣੇ ਵਾਲੇ ਟਾਇਰ ਜਿਹੜੇ ਫਰੰਟ ਵਾਲੇ ਆ, ਉਹ ਆ ਗਏ ਜੀ ਰੇਡੀਅਲ, ਪਾਵਰ ਸਟੀਅਰਿੰਗ, 21 ਮਾਡਲ, 6,98,000 ਡਿਮਾਂਡ ਆ।
ਸਾਹਮਣੇ ਆ ਗਿਆ ਜੀ ਅਰਜਨ ਨੂਵੋ ਡੀਲਕਸ ਮਾਡਲ ਚ, ਡੀਜੀ ਸੈਂਸ ਵਾਲਾ ਆ ਗਿਆ ਜੀ। ਇਹ ਖੁੱਲੇ ਡੁੱਲੇ ਪਲੇਟਫਾਰਮ ਚ ਆ ਗਿਆ, ਸਾਈਡ ਗੇਅਰ ਚ ਆ ਗਿਆ ਤੇ ਇਹ ਚੇਂਜਰ ਗੇਅਰ ਚ ਆ ਗਿਆ ਜੀ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਘੋੜਾ ਬੰਪਰ ਲੱਗਿਆ ਹੋਇਆ। ਇਹ ਆ ਗਿਆ 605 DI। ਟਾਇਰਾਂ ਦੀ ਜੇ ਗੱਲਬਾਤ ਕਰੀਏ ਤਾਂ ਟਾਇਰ ਆ 16 ਦੇ ਜੀ ਬੈਕ ਵਾਲੇ। ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 90 ਪੈਸੇ ਦੇ ਲਗਭਗ ਤੇ ਫਰੰਟ ਵਾਲੇ ਟਾਇਰ ਵੀ MRF ਦੇ ਜੀ 80 85 ਦੇ ਲਗਭਗ। 21 ਮਾਡਲ, 7,25,000 ਡਿਮਾਂਡ। ਅੱਗੇ ਤੁਹਾਨੂੰ ਦਿਖਾਉਣੇ ਆ ਜੀ ਜੌਂਡੀਅਰ। ਸਾਹਮਣੇ ਦੇਖੋ ਬਈ, ਜੌਂਡੀਅਰ ਆ ਗਿਆ 5405 ਗੇਅਰ ਪ੍ਰੋ B14, B14। ਤੇ ਦੇਖ ਸਕਦੇ ਹੋ ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ। ਜੇ ਟਾਇਰਾਂ ਦੀ ਗੱਲਬਾਤ ਕਰੀਏ, 16 ਦੇ ਟਾਇਰਾਂ 'ਚ ਆ ਗਿਆ ਜੀ, ਗੁਡੀਅਰ ਦੇ ਟਾਇਰ ਆ, 75 70 75 ਪੈਸੇ ਦੇ ਲਗਭਗ ਟਾਇਰਾਂ ਦੀ ਕੰਡੀਸ਼ਨ ਆ। ਫਰੰਟ ਵਾਲੇ ਟਾਇਰ ਦੇਖੋ ਕਿੱਡੇ ਵੱਡੇ ਆ ਰੇਡੀਅਲ BKT ਦੇ, ਲਗਭਗ 40 40 50 ਹਜ਼ਾਰ ਦੇ ਤਾਂ ਫਰੰਟ ਵਾਲੇ ਟਾਇਰ ਹੀ ਹੋਣਗੇ 35 40 ਦੇ ਲਗਭਗ। 5405 ਜੌਂਡੀਅਰ, 22 ਮਾਡਲ, 8,35,000 ਡਿਮਾਂਡ ਆ। ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਤੋਂ ਦਿਖਾ ਦਈਏ। ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਤੇ ਹਜੇ ਤੱਕ PTO ਵਾਲਾ ਕੈਪ ਵੀ ਨਹੀਂ ਉਤਰਿਆ। ਤੇ ਇਹ ਆ ਗਿਆ ਜੀ 2022 ਮਾਡਲ, 8,35,000 ਡਿਮਾਂਡ ਆ। ਸਾਹਮਣੇ 52 10 ਆ ਗਿਆ ਜੀ ਜੌਂਡੀਅਰ। ਤੇ ਇਹ ਆ ਗਿਆ 17 ਮਾਡਲ, 5,95,000 ਡਿਮਾਂਡ ਆ। ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ ਪੂਰੀ ਓਕੇ ਰਿਪੋਰਟ ਆ, ਫੁੱਲ ਟੌਪ ਮਾਡਲ ਆ। B3 ਆ ਗਿਆ ਜੀ, ਕਲਰ ਸ਼ਿਫਟ B3। Tyre ਆ ਬੈਕ ਵਾਲੇ 16 ਦੇ। ਟਾਇਰਾਂ ਦੀ ਕੰਡੀਸ਼ਨ ਲਗਭਗ 80 85 ਦੇ ਲਗਭਗ ਹੋਣੀ ਆ ਹਰੇਕ ਟਰੈਕਟਰ ਦੀ। ਸਾਹਮਣੇ ਆ ਗਿਆ ਜੀ ਸਵਰਾਜ 855 3 ਸਟਾਰ, ਪੰਜਾਬ ਦੀ ਸ਼ਾਨ ਰੈੱਡ ਬੁੱਲ। ਇਹ ਹੈਗਾ ਜੀ ਸਿੰਗਲ ਪੰਪ, 2008 ਮਾਡਲ, 3,65,000 ਡਿਮਾਂਡ ਆ। ਟਾਇਰਾਂ ਦੀ ਜੇ ਗੱਲਬਾਤ ਕਰੀਏ ਤਾਂ ਟਾਇਰ ਪਏ ਆ ਬਾਈ ਜੀ 90 ਪੈਸੇ ਦੇ ਲਗਭਗ, 90 95 ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਸਿੰਪਲ ਸਟੀਅਰਿੰਗ ਚ ਆ ਗਿਆ। ਅੱਗੇ ਆ ਗਿਆ ਜੀ ਸੋਨਾਲਿਕਾ DI 750 ਦਾ RX Sikandar model, heavy duty mileage, ਘੱਟ ਤੇਲ ਖਰਚੇ ਵਾਲਾ, 55 ਹਾਰਸ ਪਾਵਰ ਚ, ਸਾਈਡ ਗੇਅਰ ਚ ਆ ਗਿਆ ਜੀ। ਇਹ ਟਾਇਰਾਂ ਦੀ ਗੱਲਬਾਤ ਕਰੀਏ, 14 ਦੇ ਟਾਇਰਾਂ 'ਚ ਆ ਗਿਆ ਜੀ।
ਤੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 85 90 ਦੇ ਲਗਭਗ, ਪਾਵਰ ਸਟੀਅਰਿੰਗ 'ਚ। ਸਾਹਮਣੇ ਦੇਖ ਸਕਦੇ ਹੋ ਤੁਸੀਂ, ਪੂਰਾ ਧੱਕੇ ਵਾਲਾ ਬੰਪਰ ਲੱਗਿਆ ਹੋਇਆ, ਘੋੜਾ ਬੰਪਰ ਵੀ ਕਹਿ ਸਕਦੇ ਹਾਂ। PB 10 number ਆ, 2020 ਮਾਡਲ, 5,35,000 ਡਿਮਾਂਡ ਆ। ਸਾਹਮਣੇ ਆ ਗਿਆ ਜੀ ਸੋਨਾਲਿਕਾ DI 35 ਦਾ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਇਹ ਆ ਗਿਆ ਜੀ ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ, ਪੂਰਾ ਓਰੀਜਨਲ ਟਰੈਕਟਰ ਆ, ਰਿਵਰਸ PTO ਚ ਆ ਗਿਆ ਜੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਟਾਇਰ ਪਏ ਆ ਬਾਈ ਜੀ 95 ਪੈਸੇ ਦੇ ਲਗਭਗ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਰੰਗ ਪੇਂਟ ਦਾ ਪੂਰੇ ਓਕੇ ਰਿਪੋਰਟਾਂ 'ਚ ਆ। ਤੇ ਘੰਟੇ ਚੱਲਿਆ ਜੀ 836, 836 ਘੰਟੇ ਚੱਲਿਆ, ਪਾਵਰ ਸਟੀਅਰਿੰਗ 'ਚ। ਤੇ ਟਾਇਰ ਬਾਈ ਜੀ 95 ਪੈਸੇ ਦੇ ਲਗਭਗ ਪਏ। ਇਹ 13 ਦੇ ਟਾਇਰਾਂ 'ਚ ਆ ਗਿਆ। ਤੇ ਜੇ ਇਹਦੇ ਰੇਟ ਤੇ ਮਾਡਲ ਦੀ ਗੱਲਬਾਤ ਕਰੀਏ ਤਾਂ 2021 ਮਾਡਲ ਆ, 4,85,000 ਰੁਪਈਆ ਡਿਮਾਂਡ ਆ, ਫੁੱਲ ਟੌਪ ਮਾਡਲ ਆ। ਇਹ ਟਰੈਕਟਰ ਦਾ ਤੇਲ ਖਰਚਾ ਬਹੁਤ ਘੱਟ ਆ ਬਾਈ ਜੀ। ਜੇ ਕਿਸੇ ਵੀਰ ਨੇ ਕਿਰਾਏ ਕਰੂਏ ਤੇ ਟਰੈਕਟਰ ਲਾਉਣ ਨੂੰ ਲੈਣਾ ਹੋਵੇ ਨਾ, ਇਹ ਟਰੈਕਟਰ ਸਾਰਿਆਂ ਨਾਲੋਂ ਬੈਸਟ ਆ। ਪਾਵਰ 'ਚ ਵੀ ਵਧੀਆ, ਤੇਲ ਖਰਚੇ ਨੂੰ ਵੀ ਠੀਕ ਆ। ਅੱਗੇ ਆ ਗਿਆ ਜੀ ਜੌਂਡੀਅਰ 5310 ਕਲਰ ਸ਼ਿਫਟ B3। ਇਹ ਕਾਲੇ ਢਿੱਡ 'ਚ ਆ ਗਿਆ। ਇਹ ਜਾਂ ਇੱਥੋਂ ਵੱਡਾ ਥੋੜਾ ਜਿਹਾ ਨਵੇਂ ਮਾਡਲ ਨਾਲੋਂ, ਕਾਲੇ ਢਿੱਡ 'ਚ ਆ ਜੀ, ਡਿਮਾਂਡ ਵੱਧ ਹੁੰਦੀ ਸੀ ਪਹਿਲਾਂ। ਇਹ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਬੈਕ ਵਾਲੇ ਟਾਇਰ 16 9 28 ਦੇ ਜੀ, 85 90 ਦੇ ਕਰੀਬ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਇਹ ਆ ਗਿਆ ਜੀ 2009 ਮਾਡਲ, 4,95,000 ਡਿਮਾਂਡ, ਫਾਈਬਰ ਵਾਲੀ ਹੁੱਡ ਲੱਗੀ ਆ। ਅੱਗੇ ਤੁਹਾਨੂੰ ਸਾਹਮਣੇ ਹੋਰ ਟਰੈਕਟਰ ਦਿਖਾ ਦਿੰਦੇ ਆ, ਮੰਡੀ ਫੁੱਲ ਭਰੀ ਹੋਈ ਆ। ਸਾਹਮਣੇ ਤੁਹਾਨੂੰ ਦਿਖਾਉਣਾ ਜੀ ਸੋਨਾਲਿਕਾ ਵਾਲਿਆਂ ਦਾ ਝੋਟਾ ਟਰੈਕਟਰ। ਤੇ ਆਵਾਜ਼ ਬੂਝ ਕਲੀਅਰ ਆਈ ਜਾਂਦੀ ਹੈ ਤਾਂ ਕਮੈਂਟ ਕਰ ਦਿਓ ਬਾਈ ਜੀ। ਸਟੈਂਡਰਡ ਟਰੈਕਟਰ ਦਿਖਾਉਣਾ ਤੁਹਾਨੂੰ, ਮਲਟੀ ਸਟੈਂਡਰਡ DI 460, centre gear ਚ। ਇਹ 4x4 ਚ ਆ ਗਿਆ ਜੀ ਸਟੈਂਡਰਡ ਵਾਲਿਆਂ ਦਾ। ਗੁੱਡੀਅਰ ਦੇ ਟਾਇਰ ਆ, 16 ਦੇ ਟਾਇਰਾਂ ਚ ਆ ਗਿਆ ਜੀ। 4x4, ਪੂਰਾ ਝੋਟਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਫੁੱਲ ਟੌਪ ਮਾਡਲ ਆ, double pump, double distributor, power steering, ਪੂਰੀ ਘੈਂਟ ਕੰਡੀਸ਼ਨ ਦਾ, ਰੰਗ ਪੇਂਟ ਦਾ ਓਕੇ ਆ, ਨਾਲ ਦੇ ਸਾਰਾ ਕੁਝ, ਮਡਗਾਰਡ ਮਡਗੂਟ। ਤੇ ਜੇ ਆਪਾਂ ਰੇਟ ਤੇ ਮਾਡਲ ਦੀ ਗੱਲਬਾਤ ਕਰੀਏ, 17 ਮਾਡਲ, 4,50,000 ਡਿਮਾਂਡ ਆ। ਸਾਹਮਣੇ ਤੁਹਾਨੂੰ ਦਿਖਾਈਏ, ਸੋਨਾਲਿਕਾ DI 745 ਦਾ, 7 ਮਾਡਲ, 1,70,000 ਡਿਮਾਂਡ ਆ। ਕਮੈਂਟ ਕਰ ਦਿਓ ਬਈ ਕਿਹੜਾ ਟਰੈਕਟਰ ਦੇਖਣਾ ਚਾਹੋਗੇ। ਸਾਹਮਣੇ ਦਿਖਾਉਣਾ ਜੀ ਸਵਰਾਜ 735, ਸਿੰਗਲ ਸਟਾਰ, ਸਿੰਗਲ ਪੰਪ। ਇਹ ਟਾਇਰਾਂ ਦੀ ਗੱਲਬਾਤ ਕਰੀਏ ਤਾਂ ਟਾਇਰ ਪਏ ਆ ਬਾਈ ਜੀ ਪੂਰੇ ਨਵੇਂ, ਜੇਕੇ ਦੇ ਟਾਇਰ ਆ ਬਾਈਕ ਵਾਲੇ। ਤੇ ਇਹ ਆ ਗਿਆ ਜੀ 6 ਮਾਡਲ, 2,85,000 ਡਿਮਾਂਡ ਆ। ਰੰਗ ਪੇਂਟ ਦਾ ਪੂਰਾ ਕੋਕਾ ਟਰੈਕਟਰ। ਅੱਗੇ ਗੱਲਬਾਤ ਕਰਦੇ ਆ ਸਵਰਾਜ 855 ਜੀ, ਨਾਭੀ ਰੰਗ ਚ ਆ ਗਿਆ, 99 ਮਾਡਲ, 2,10,000 ਡਿਮਾਂਡ ਆ। ਸਾਹਮਣੇ ਆ ਗਿਆ ਜੀ 911, 99 ਮਾਡਲ, 2,60,000 ਡਿਮਾਂਡ ਆ। ਪਾਵਰ ਸਟੀਅਰਿੰਗ, 2K ਦਾ ਓਰੀਜਨਲ ਪੇਂਟ ਹੋਇਆ ਹੋਇਆ ਬਾਈ ਕਹਿੰਦਾ। ਇਹ ਕੰਡੀਸ਼ਨ ਦਾ ਪੂਰਾ ਕੋਕਾ ਪੀਸ ਆ। ਤੇ ਅੱਗੇ ਆ ਗਿਆ ਜੀ ਸੋਨਾਲਿਕਾ DI 60 ਦਾ, 7 ਮਾਡਲ, 3,05,000 ਡਿਮਾਂਡ ਆ ਟਰੈਕਟਰ ਦੀ। ਰੰਗ ਪੇਂਟ ਦਾ ਪੂਰਾ ਕੋਕਾ ਪਿਆ ਟਰੈਕਟਰ। ਟਾਇਰ ਦੇਖ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਅੱਗੇ ਦਿਖਾਉਣਾ ਜੀ ਸਵਰਾਜ 735, 99 ਮਾਡਲ, 98 ਮਾਡਲ, 98 ਮਾਡਲ, PB 30 number ਆ, ਪੰਜਾਬ ਨੰਬਰ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ ਹੋ। ਕੰਡੀਸ਼ਨ, 1,65,000 ਰੁਪਏ ਡਿਮਾਂਡ ਆ। ਅੱਗੇ ਆ ਗਿਆ ਜੀ ਮਹਿੰਦਰਾ 475 DI।
Video ਪਾ ਕੇ।
ਕਿਹੜੇ ਦੀ?
ਦੋਨਾਂ ਦੀ।
ਪਾ ਦਿੰਦੇ ਹਾਂ। ਤੇ ਆਹ ਆ ਗਿਆ ਜੀ ਮਹਿੰਦਰਾ 475 DI, 97 model, 1,65,000 demand ਆ। ਕੰਡੀਸ਼ਨ ਤੁਹਾਡੇ ਸਾਹਮਣੇ ਚੈੱਕ ਕਰ ਸਕਦੇ ਹੋ ਤੁਸੀਂ। ਬਰਨਾਲੇ ਬਈ, ਬਰਨਾਲੇ ਟਰੈਕਟਰ ਮੰਡੀ ਪੈਲਸ ਕੋਲੇ ਲੱਗਦੀ ਹੈ ਜਿਹੜੀ, ਉਹ ਮੰਡੀ ਆ। ਅੱਗੇ ਆ ਗਿਆ ਜੀ 855, 96 ਮਾਡਲ, 2,15,000 ਡਿਮਾਂਡ ਆ। ਟਾਇਰ ਰੁਪਈਆ ਪਿਆ 13 ਦੇ ਟਾਇਰਾਂ 'ਚ, ਬਿਲਕੁਲ ਨਵੇਂ ਟਾਇਰ ਆ ਜੇਕੇ ਦੇ, ਫਰੰਟ ਵਾਲੇ ਵੀ ਨਵੇਂ ਟਾਇਰ ਆ। ਸਾਹਮਣੇ ਆ ਗਿਆ ਜੀ ਫਾਰਮ ਟਰੈਕ 60 60। ਇਹ ਆ ਗਿਆ ਜੀ ਲੋਡ ਮੈਕਸ, ਇੱਕ ਸੁਪਰ ਮੈਕਸ ਹੁੰਦਾ, ਇਹ ਲੋਡ ਮੈਕਸ ਆ। ਸੈਂਟਰ ਗੇਅਰ 'ਚ, 4 ਸਿਲੰਡਰ, ਪੂਰਾ ਓਰੀਜਨਲ ਝੋਟਾ ਟਰੈਕਟਰ ਆ। ਤੇ ਦੇਖ ਸਕਦੇ ਹੋ ਰੰਗ ਪੇਂਟ ਦਾ ਪੂਰਾ ਓਕੇ ਆ। 13 ਮਾਡਲ, 4,35,000 ਡਿਮਾਂਡ ਆ ਟਰੈਕਟਰ ਦੀ। ਸਾਹਮਣੇ ਆ ਗਿਆ ਜੀ 855, reverse PTO, double pump, double distributor, 450 ਘੰਟੇ ਦੇ ਲਗਭਗ ਟਰੈਕਟਰ ਚੱਲਿਆ ਹੋਇਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਨਾਲ ਦੇ ਟਾਇਰ ਆ, 16 ਦੇ ਟਾਇਰਾਂ 'ਚ ਆ, ਚਿਟਾਂ ਚੁਟਾਂ ਲੱਗੀਆਂ ਹੋਈਆਂ। 22 ਮਾਡਲ ਆ, ਦੇਖੋ 22 ਮਾਡਲ ਦੀਆਂ ਓਰੀਜਨਲ ਚਿਟਾਂ ਲੱਗੀਆਂ ਹੋਈਆਂ।
ਜੇ ਗੱਲਬਾਤ ਕਰੀਏ ਮਾਡਲ ਤੇ ਰੇਟ ਦੀ, 22 ਮਾਡਲ, 7,85,000 ਡਿਮਾਂਡ ਆ। ਅੱਗੇ ਤੁਹਾਨੂੰ ਦਿਖਾਉਣਾ ਜੀ ਸੋਨਾਲਿਕਾ। ਸੋਨਾਲਿਕਾ DI 750 ਦਾ RX ਹੈਗਾ, ਨਵੇਂ ਟਾਇਰਾਂ 'ਚ, ਫਰੰਟ ਵਾਲੇ ਨਵੇਂ ਟਾਇਰ ਆ, ਪਾਵਰ ਸਟੀਅਰਿੰਗ ਆ ਤੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਪੂਰਾ ਕੋਕਾ ਪੀਸ ਟਰੈਕਟਰ ਆ। ਤੇ ਰੇਟ ਤੇ ਮਾਡਲ ਦੀ ਗੱਲਬਾਤ ਕਰੀਏ, 2014 ਮਾਡਲ, 4,15,000 ਰੁਪਇਆ ਡਿਮਾਂਡ ਆ ਟਰੈਕਟਰ ਦੀ। ਪੂਰੀ ਘੈਂਟ ਕੰਡੀਸ਼ਨ ਦੇ ਵਿੱਚ ਟਰੈਕਟਰ ਆ, ਸਾਈਡ ਗੇਅਰ ਆ। ਤੇ ਇਹਦਾ ਆਪਾਂ ਨੰਬਰ ਵੀ ਬੁਲਾ ਦਿੰਦੇ ਆ। ਤੇ ਨੰਬਰ ਬੋਲਿਓ ਬਾਈ ਜੀ ਆਪਣਾ।
94797 71731।
ਆਹ ਟਰੈਕਟਰ ਆਪਣਾ?
ਹਾਂ ਜੀ, ਆਹ ਹੈਗਾ ਇੱਕ, ਉਹ 60 ਵਾਲਾ ਸੋਨਾਲੀਕਾ।
ਇੱਕ 60 ਵਾਲਾ ਸੋਨਾਲਿਕਾ। ਤੇ ਜਿਹੜਾ ਰੇਟ ਲਿਖਿਆ ਇਹ ਚੋਂ ਵੀ ਮਾਣ ਤਾਣ ਕਰ ਦੋਗੇ?
ਹਾਂ ਬਾਈ, ਜਿਹੜਾ ਵੀਡੀਓ ਦੇਖ ਕੇ ਆਊ, ਮਾਣ ਤਾਣ ਪੱਕਾ ਆ।
ਠੀਕ ਆ, ਲਾਈਵ ਚੱਲੀ ਜਾਂਦਾ ਬਈ। ਜੇ ਕਿਸੇ ਨੇ ਟਰੈਕਟਰ ਲੈਣਾ ਹੁਣ ਮੌਕੇ ਤੇ ਤਾਂ ਉਹ ਕਿੰਨੇ ਦਾ ਹੋ ਜਾਊਗਾ ਇਹ? 3,05,000 ਰੁਪਏ ਡਿਮਾਂਡ ਆ ਜੀ।
3 ਲੱਖ ਦਾ ਕਰ ਦਾਂਗੇ ਪੂਰੇ।
ਪੂਰੇ ਤਿੰਨ ਦਾ?
ਹਾਂ।
ਲਾਈਵ ਤੇ ਜੇ ਹੁਣੀ ਆ ਜਾਊਗਾ?
ਹੁਣੀ ਆ ਜੇ ਕੋਈ।
ਇਹ ਹੁਣੇ ਆ ਜਾਊ ਬਾਈ ਕਹਿੰਦਾ।
ਟਰੈਕਟਰ ਦੀ ਕੰਡੀਸ਼ਨ ਦੇਖੋ ਜਮਾ ਐ।
ਜੀ ਹੁਣ ਤੁਹਾਨੂੰ ਕੰਡੀਸ਼ਨ ਚੈੱਕ ਕਰਾਉਣੇ ਆ। ਗੁੱਡੀਅਰ ਦੇ ਟਾਇਰ ਆ ਜੀ, ਓਰੀਜਨਲ ਵੇਟ ਲੱਗਿਆ ਬਾਈ।
ਹਾਂ, ਓਰੀਜਨਲ ਪੇਂਟ ਨੇ।
ਦੇਖੋ, ਤੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਬਾਈ?
ਮਗਰਲੇ ਤਾਂ 80 85 ਪੈਸੇ ਪਏ ਨੇ, ਮੂਹਰਲੇ 70 75 ਪੈਸੇ ਪਏ ਆ।
ਠੀਕ ਹੈ ਜੀ। ਤੇ ਨੰਬਰ ਬੋਲਿਓ ਜੀ ਆਪਣਾ।
94797 71731।
ਠੀਕ ਹੈ ਜੀ। ਤੇ ਆਹ ਕੰਟੈਕਟ ਨੰਬਰ ਆ ਬਾਈ ਦਾ, ਤੁਸੀਂ ਕੰਟੈਕਟ ਕਰ ਲਿਓ। 7 ਮਾਡਲ ਆ ਟਰੈਕਟਰ। ਤੇ ਉਹ ਦੂਜਾ ਟਰੈਕਟਰ ਜਿਹੜਾ ਉਹ 14 ਮਾਡਲ ਆ। ਤੇ ਅੱਗੇ ਤੁਹਾਨੂੰ ਹੋਰ ਦਿਖਾ ਦਿੰਨੇ ਆ ਜੀ। ਇਸ ਤੋਂ ਬਾਅਦ ਬਾਈ ਜੀ ਬਾਕੀ ਵੀਡੀਓ ਆਉਣਗੀਆਂ ਆਪਣੀਆਂ। ਹੁਣ ਤੁਹਾਨੂੰ ਹੋਰ ਦਿਖਾਉਣੇ ਥੋੜੇ ਜਿਹੇ ਟਰੈਕਟਰ। 855 ਦਿਖਾਉਣੇ, 4 star, reverse PTO, double pump, double distributor, 12 model, 4,65,000 demand. ਸਾਹਮਣੇ ਆ ਗਿਆ ਜੀ ਸੋਨਾਲਿਕਾ DI 60 ਦਾ 7 ਮਾਡਲ, 3,15,000 ਡਿਮਾਂਡ ਆ। ਇਹ ਅੱਗੇ ਆ ਹੌਲੈਂਡ ਜੀ 3730 ਪਲੱਸ ਵਾਲਾ, 8 ਮਾਡਲ, 4,55,000 ਡਿਮਾਂਡ। ਸਾਹਮਣੇ ਆ ਗਿਆ ਜੀ ਫੇਰ 855 3 ਸਟਾਰ, PB 65 Mohali ਦਾ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਰਿਵਰਸ PTO ਆ ਗਿਆ ਜੀ। 11 ਮਾਡਲ, 4,10,000 ਡਿਮਾਂਡ ਆ। ਟਾਇਰ ਬਿਲਕੁਲ ਨਵੇਂ ਆ, 14 ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ।
ਸਾਹਮਣੇ ਆ ਗਈ ਸਵਰਾਜ 735। ਇਹ ਆ ਗਿਆ ਜੀ PB 3 ਬਠਿੰਡੇ ਦਾ ਨੰਬਰ ਆ। ਟਰੈਕਟਰ 97 ਮਾਡਲ, 1,48,000 ਡਿਮਾਂਡ ਦੇ ਵਿੱਚ ਆ। ਪੂਰੀ ਘੈਂਟ ਕੰਡੀਸ਼ਨ 'ਚ ਟਰੈਕਟਰ ਆ। ਬਾਕੀ ਕੋਈ ਵੀ ਟਰੈਕਟਰ ਤੁਸੀਂ ਖਰੀਦਣਾ ਹੋਇਆ, ਇੱਕ ਵਾਰੀ ਇੱਥੇ ਆ ਵੀ ਸਕਦੇ ਹੋ ਤੁਸੀਂ। ਬਾਕੀ ਨੰਬਰ ਵੀ ਬੋਲਤੇ। ਬਾਕੀ ਆਪਣੇ ਜਿਹੜੇ ਵੀਰ ਚੈਨਲ ਤੇ ਨਵੇਂ ਜੁੜਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਵੀਡੀਓ ਵੀ ਆਉਣਗੀਆਂ ਬਾਈ ਜੀ, ਜਿਹੜੇ ਟਰੈਕਟਰ ਦਿਖਾਏ ਇਹਨਾਂ ਟਰੈਕਟਰਾਂ ਦੀਆਂ ਵੀਡੀਓ ਆਉਣਗੀਆਂ ਇੱਕ ਦੋ ਦਿਨਾਂ ਤੱਕ ਆਪਣੇ ਚੈਨਲ ਤੇ। ਚੈਨਲ ਨਾਲ ਜੁੜ ਜਿਓ ਜੀ, ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਲਾਈਵ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ ਜੀ। ਧੰਨਵਾਦ, ਮਿਲਦੇ ਹਾਂ ਕਿਸੇ ਨਵੇਂ ਲਾਈਵ ਨਾਲ। ਤੇ ਇਸ ਤੋਂ ਬਾਅਦ ਹੁਣ ਵੀਡੀਓ ਆਉਣਗੀਆਂ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ। ਧੰਨਵਾਦ।